ਇਹਦੇ ਵਿੱਚ ਦੋ ਗੱਲਾਂ ਨੇ ਸੰਧੂ ਸਾਹਿਬ।
ਜੀ।
ਪਹਿਲੀ ਗੱਲ ਤਾਂ ਇਹ ਆ ਵੀ ਸ਼੍ਰੋਮਣੀ akali dal ਦਾ ਜਿਹੜਾ ਹੁਣ ਤੱਕ ਇਤਿਹਾਸ ਰਿਹਾ ਨਾ ਜੀ, ਇਹ ਵੀ ਉਸੇ ਤਰ੍ਹਾਂ ਦਾ ਰਿਹਾ ਜਿਵੇਂ ਦੂਜੀਆਂ ਪਾਰਟੀਆਂ ਦਾ ਰਿਹਾ। ਜਿਵੇਂ ਆਪਾਂ ਕਹਿੰਦੇ ਦਿੱਲੀ ਤੋਂ ਚੱਲਦੀਆਂ ਪਾਰਟੀਆਂ, ਇਹਨਾਂ ਨੇ ਵੀ ਸਾਰੇ ਸੂਬਿਆਂ ਦੇ ਵਿੱਚ ਪੰਜਾਬ ਤੋਂ ਚੱਲਦੇ akali dal ਹੀ ਬਣਾਏ ਨੇ।
ਜੀ, ਓਕੇ।
ਕਿਸੇ ਸੂਬੇ ਦੇ ਵਿੱਚ ਕੋਈ ਸਿੱਖ ਸਿਆਸਤ ਆ ਜਿਹੜੀ ਉਹ ਆਪਦੇ ਤੌਰ ਤੇ ਜਥੇਬੰਦ ਨਹੀਂ ਹੋਣ ਦਿੱਤੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਣੇ ਕੋਲ ਟਾਈਮ ਘੱਟ ਆ। ਅਨੰਦਪੁਰ ਸਾਹਿਬ ਦੇ ਮਤੇ ਦੀ ਇੱਕ ਬਹੁਤ ਵੱਡੀ ਮੰਗ ਸੀ ਆਲ ਇੰਡੀਆ ਸ਼੍ਰੋਮਣੀ ਆਪਣਾ ਬਣਾਇਆ ਜਾਵੇ ਕਮੇਟੀ, ਹਾਂ, ਆਲ ਇੰਡੀਆ ਗੁਰਦੁਆਰਾ ਐਕਟ।
ਗੁਰਦੁਆਰਾ ਐਕਟ।
ਤੇ ਜਦੋਂ ਵਾਜਪਾਈ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਆ, ਚਾਹੇ ਟੌਹੜਾ ਸਾਹਿਬ ਉਹਦੇ ਖਿਲਾਫ ਸੀ, ਉਹਨਾਂ ਨੇ ਨਾ ਜਸਟਿਸ ਹਰਵੰਸ ਸਿੰਘ ਰਿਟਾਇਰਡ ਸੀ ਜਿਹੜੇ, ਉਹਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਤੇ ਕੋਈ ਖਰੜਾ ਬਣਵਾ ਲਿਆ ਆਲ ਇੰਡੀਆ ਗੁਰਦੁਆਰਾ ਐਕਟ ਦਾ।
ਜੀ, ਜੀ।
ਉਹ ਵਾਜਪਾਈ ਸਾਹਿਬ ਕੋਲੇ ਚਲਿਆ ਗਿਆ, ਵਾਜਪਾਈ ਸਾਹਿਬ ਨੇ ਮਨਜ਼ੂਰ ਕਰ ਲਿਆ ਤੇ ਉਹਨਾਂ ਨੇ ਸਿੱਖ ਸੰਸਥਾਵਾਂ ਨੂੰ ਰਾਏ ਦੇਣ ਲਈ ਭੇਜਤਾ। ਉਸ ਤੋਂ ਬਾਅਦ ਕੀ ਹੋਇਆ, ਬਾਕੀ ਰਾਇਆਂ ਜੋ ਮਰਜ਼ੀ ਆਈਆਂ, ਕਿਉਂਕਿ ਮੇਨ ਗੱਲ ਤਾਂ ਪੰਜਾਬ ਦੀ ਸੀ।
ਜੀ।
ਪੰਜਾਬ 'ਚ ਬਾਦਲ ਸਰਕਾਰ ਸੀ, ਬਾਦਲ ਸਰਕਾਰ ਚੁੱਪ ਕਰ ਗਈ। ਬਾਦਲ ਸਰਕਾਰ ਚਾਹੇ ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਪਰ ਤੁਹਾਨੂੰ ਪਤਾ ਹੀ ਆ ਵੀ ਗੱਲ ਤਾਂ ਬਾਦਲ ਦਲ ਦੀ ਸੀ। ਟੌਹੜਾ ਸਾਹਿਬ ਕਹਿੰਦੇ, ਮੈਂ ਇੱਕ ਦਿਨ ਬਾਦਲ ਸਾਹਿਬ ਨੂੰ ਕਿਹਾ ਵੀ ਦੇਖੋ ਆਪਣੀ ਇੱਕ ਮੰਗ ਲਾਗੂ ਹੋਣ ਜਾ ਰਹੀ ਆ, ਮੰਨੀ ਜਾ ਰਹੀ ਆ, ਆਪਾਂ ਇਹਦੇ ਬਾਰੇ ਆਪਣੀ ਰਾਏ ਦਈਏ, ਸਹਿਮਤੀ ਦਈਏ। ਕਹਿੰਦੇ ਭਾਊ ਥੋੜਾ ਜਿਹਾ ਚਿਰ ਚੁੱਪ ਰਹਿ ਕੇ ਕਹਿੰਦਾ, ਪ੍ਰਧਾਨ ਜੀ ਆਪਾਂ ਨੂੰ ਇਹ ਤੋਂ ਕੀ ਮਿਲੂ?
ਅੱਛਾ, ਤੇ ਪੰਜਾਬ ਨੇ ਫਿਰ ਰਾਏ ਦਿੱਤੀ ਨਹੀਂ ਉਦੋਂ ਮਾਲੀ ਸਾਹਿਬ?
ਤੇ ਉਦੋਂ ਬਿਲਕੁਲ ਨਹੀਂ ਦਿੱਤੀ ਜੀ।
ਓਕੇ।
ਜੇ ਪੰਜਾਬ ਰਾਏ ਦਿੰਦਾ ਉਦੋਂ ਆਲ ਇੰਡੀਆ ਗੁਰਦੁਆਰਾ ਐਕਟ ਬਣਦਾ ਤੇ ਉਹ ਇੱਕ ਫੈਡਰਲ ਸਿਸਟਮ ਵਾਲਾ ਬਣਨਾ ਸੀ, ਇੱਕ ਕੇਂਦਰੀ ਬੋਰਡ ਬਣਨਾ ਸੀ ਜਿਹਦੇ ਵਿੱਚ ਸਾਰੀਆਂ ਸਟੇਟਾਂ ਸੀ ਜਿਹੜੀਆਂ ਉਹ ਬਰਾਬਰ ਦੀਆਂ ਉਹ ਹੋਣੀਆਂ ਸੀ।
ਓਕੇ।
ਤੇ ਉਹਦੇ ਵਿੱਚ ਜਿਹੜੀ ਬਾਦਲ ਦਲ ਦੀ ਕਹਿ ਲਓ, ਪੰਜਾਬ ਦੀ ਕਹਿ ਲਓ, ਜਿਹੜੀ ਮੋਨੋਪੋਲੀ ਆ ਸਾਰੇ ਸਿੱਖਾਂ ਨੂੰ ਯਰਗਮਾਲ ਬਣਾ ਕੇ ਵਰਤਣ ਦੀ, ਉਹ ਟੁੱਟਦੀ ਸੀ।
ਸੋ ਇਹਦਾ ਮਤਲਬ ਇਹ ਆ ਵੀ ਜੇ ਅੱਜ ਗੁਰਦੁਆਰਾ ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣੀ ਤੇ ਇਹ ਸਾਡੀ ਸਿੱਖ ਲੀਡਰਸ਼ਿਪ ਕਰਕੇ ਹੀ ਨਹੀਂ ਬਣੀ।
ਬਿਲਕੁਲ 100%।
ਓਕੇ।
ਤੁਸੀਂ ਇਤਿਹਾਸ ਚੱਕ ਲਓ, ਰਿਕਾਰਡ 'ਚ ਪਈਆਂ ਨੇ ਇਹ ਗੱਲਾਂ।
ਓਕੇ।
ਤੇ ਉਦੋਂ ਬਾਅਦ ਠੀਕ ਆ, ਫਿਰ ਹਰ ਇੱਕ ਸਟੇਟ ਦੇ ਵਿੱਚੋਂ ਆਪਣੀ ਆਵਾਜ਼ ਉੱਠੀ।
ਤੇ ਉਹਨਾਂ ਨੇ ਆਪੋ ਆਪਦੇ ਐਕਟ ਬਣਾਏ, ਜੰਮੂ ਕਸ਼ਮੀਰ ਦਾ ਬਣ ਗਿਆ, ਰਾਜਸਥਾਨ ਦਾ ਬਣ ਗਿਆ, ਉਹਦਾ ਬਣ ਗਿਆ, ਉਹਦਾ ਬਣ ਗਿਆ, ਉਹਦਾ ਬਣ ਗਿਆ। ਪਰ ਜਦੋਂ ਜਦੋਂ ਤੱਕ ਕੇਂਦਰ ਸਰਕਾਰ ਭਾਈਵਾਲੀ ਰਹੀ ਬਾਦਲ ਸਰਕਾਰ ਦੀ, ਹਜੂਰ ਸਾਹਿਬ ਵੀ ਸਾਡੇ ਅੰਦਰ, ਪਟਨਾ ਸਾਹਿਬ ਵੀ ਸਾਡੇ ਅੰਡਰ, ਸਾਡੇ ਕਰਕੇ ਪ੍ਰਧਾਨ ਬਣਦੇ ਸੀ। ਕਦੇ ਰੋਮਾਣਾ ਸਾਹਿਬ ਬਣ ਗਏ ਜੀ, ਕਦੇ ਦਿੱਲੀ ਵਾਲੇ ਬਣ ਗਏ ਜੀ, ਕਦੇ ਉਹ ਬਣ ਗਏ ਜੀ। ਤੇ ਉਸ ਤੋਂ ਬਾਅਦ ਹਾਲਤ ਇਹ ਹੋਈ ਆ, ਹਮੇਸ਼ਾ ਹੀ ਹਰਿਆਣੇ ਦਾ ਇੱਕ ਵੱਖਰਾ akali dal ਬਣਦਾ ਸੀ, ਜਿਹੜਾ ਟੌਹੜਾ ਸਾਹਿਬ ਨਾਲ ਜੋੜਿਆ ਜਾਂਦਾ ਸੀ ਵੀ ਟੌਹੜਾ ਸਾਹਿਬ ਨਾਲ ਇਹ, ਜਿਵੇਂ ਦਿੱਲੀ ਦੇ ਵਿੱਚ ਸਰਨਾ ਦਲ ਬਣਿਆ ਸੀ। ਸੋ ਹਰਿਆਣੇ ਦੇ ਵਿੱਚ ਠੀਕ ਆ, ਉਹ ਸਿਚੁਏਸ਼ਨ ਇੱਕ ਫਲੂਇਡ ਜਿਹੀ ਸਿਚੁਏਸ਼ਨ ਆ, ਕਿਉਂਕਿ ਉੱਥੇ ਉਸ ਤਰ੍ਹਾਂ ਸਿੱਖਾਂ ਦੀ ਧਿਰ ਨਹੀਂ ਬਣੀ, ਜਿਹਦੇ ਕਰਕੇ ਆਜ਼ਾਦ ਜਿੱਤ ਗਏ, ਉਹ ਜਿੱਤ ਗਏ। ਝੀਂਡਾ ਸਾਹਿਬ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ।
ਉਹ ਲੈ ਲਿਆ ਜੀ ਵਾਪਸ, ਹੁਣ ਸੁਣਿਆ ਉਹਨਾਂ ਨੇ ਵਾਪਸ ਲੈ ਲਿਆ ਅਸਤੀਫਾ।
ਚੰਗੀ ਗੱਲ ਆ ਜੀ, ਵਧੀਆ ਗੱਲ ਆ। ਹਾਲਤ ਜਿਹੇ ਜਿਹੇ ਮਰਜ਼ੀ ਬਣੇ ਨੇ, ਤੁਸੀਂ ਆਪਣੀਆਂ ਸਿੱਖ ਸੰਸਥਾਵਾਂ ਦਾ ਕੰਟਰੋਲ ਬਣਾਓ, ਆਪਣੀ ਕਮੇਟੀ ਬਣਾਓ, ਉਸ ਤੋਂ ਬਾਅਦ ਜੇ ਤੁਹਾਡੀ ਕੋਈ ਸਿਆਸੀ ਥਾਂ ਬਣਦੀ ਆ ਉਹ ਬਣਾਓ।
ਸ਼ੋਰ, ਮਿਹਰਬਾਨੀ, thank you ਮਾਲੀ ਸਾਹਿਬ, ਮਿਹਰਬਾਨੀ, thank you, thank you. Malwinder Singh Mali ਦਾ ਵਿਚਾਰ, ਉਹਨਾਂ ਕਾਫੀ ਅਹਿਮ ਜਾਣਕਾਰੀ ਸਾਂਝੀ ਕੀਤੀ ਆ ਵੀ ਕਿਸ ਵੇਲੇ, ਕਿਉਂਕਿ ਇੱਕ ਸਮਾਂ ਸੀ ਜਿਸ ਵੇਲੇ All India Gurdwara Act ਦਾ ਖਰੜਾ ਤਿਆਰ ਹੋ ਗਿਆ ਸੀ, ਪੰਜਾਬ ਸਰਕਾਰ ਕੋਲ ਆਇਆ ਕਮੈਂਟਸ ਵਾਸਤੇ ਤੇ ਫਿਰ ਕਮੈਂਟ ਵਾਪਸ ਨਹੀਂ ਗਏ।